ਤਸਵੀਰਾਂ ਲੁਧਿਆਣਾ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਟੂਟੀ ਚੋਰ ਨੂੰ ਫੜਿਆ ਗਿਆ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਜ ਇਸ ਨੂੰ ਕਾਲਰ ਤੋਂ ਫੜ ਕੇ ਹਸਪਤਾਲ ਚੋਂ ਬਾਹਰ ਕੱਢਿਆ ਜਾ ਰਿਹਾ। ਦੱਸ ਦਈਏ ਕਿ ਇਹ ਪਹਿਲੀ ਵਾਰ ਨਹੀਂ ਹੈ, ਪਹਿਲਾਂ ਵੀ ਇਸ ਟੂਟੀ ਚੋਰ ਦੇ ਵੱਲੋਂ ਕਈ ਵਾਰ ਜਿਹੜਾ ਇੱਥੇ ਚੋਰ ਚੋਰੀ ਕੀਤੀ ਗਈ ਹੈ। ਦੱਸ ਦਈਏ ਕਿ ਟੂਟੀਆਂ ਜਿਹੜੀਆਂ ਨੇ ਕੱਢ ਲਿੱਤੀਆਂ ਜਾਂਦੀਆਂ ਸੀ, ਇਸ ਦੇ ਨਾਲ ਹੀ ਜਦੋਂ ਪਾਣੀ ਦਾ ਪ੍ਰੈਸ਼ਰ ਪੈਂਦਾ ਤਾਂ ਇਸ ਦੇ ਵੱਲੋਂ ਕੱਪੜਾ ਜਿਹੜਾ ਉੱਥੇ ਫਸਾ ਦਿੱਤਾ ਜਾਂਦਾ ਸੀ। ਤੇ ਅੱਜ ਜਿਸ ਵਕਤ ਇਸ ਨੂੰ ਰੰਗੇ ਹੱਥੀਂ ਫੜਿਆ ਗਿਆ ਤਾਂ ਹਸਪਤਾਲ ਦੇ ਵਿੱਚ ਹੰਗਾਮਾ ਹੁੰਦਾ ਹੋਇਆ ਨਜ਼ਰ ਆਇਆ। ਦੱਸ ਦਈਏ ਕਿ ਇਸ ਚੋਰ ਨੂੰ ਕਾਲਰ ਤੋਂ ਫੜ ਕੇ ਹਸਪਤਾਲ ਚੋਂ ਬਾਹਰ ਕੱਢਿਆ ਗਿਆ। ਕੀ ਕੁਝ ਕਹਿਣਾ ਸੀ ਮੌਕੇ ਤੇ ਮੌਜੂਦ ਲੋਕਾਂ ਦਾ, ਇੱਕ ਵਾਰ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਕਿੰਜ ਨਸ਼ੇ ਦੀ ਪੂਰਤੀ ਦੇ ਲਈ ਇਹ ਜਿਹੜਾ ਚੋਰ ਹੈ, ਇਸ ਦੇ ਵੱਲੋਂ ਇੱਥੇ ਹਸਪਤਾਲ ਦੇ ਵਿੱਚ ਟੂਟੀਆਂ ਚੋਰੀ ਕੀਤੀ ਜਾ ਰਹੀਆਂ ਸੀ।
ਤੁਸੀਂ ਇੱਥੇ ਤੁਹਾਨੂੰ ਫੜਿਆ, ਕੀ ਗੱਲ ਕੀ ਹੋਈ?
ਕੋਈ ਫਾਇਦਾ ਨਹੀਂ ਹੈ।
ਟੂਟੀ।
ਹਾਂਜੀ, ਕੀ ਟੂਟੀ ਚੋਰੀ ਕਰਦੇ?
ਟੂਟੀ।
ਨਾਮ ਕੀ ਉਸਤਾਦ ਜੀ ਤੁਹਾਡਾ ਨਾਮ ਕੀ ਹੈ?
ਗੁਰਪ੍ਰੀਤ ਜੀ।
ਕਿੱਥੇ ਰਹਿੰਦੇ ਹੋ?
ਇੱਧਰ ਆਪਣਾ ਚਿਮਨੀ ਰੋਡ ਕੰਨੀ ਜੀ।
ਚਿਮਣੀ ਰੋਡ। ਕੀ ਆਪਾਂ ਨੂੰ ਲੋੜ ਕੀ ਪੈ ਗਈ ਟੂਟੀਆਂ ਚੋਰੀ ਕਰਨ ਦੀ? ਕਦ ਤੋਂ ਕਰਦੇ ਆ ਰਹੇ ਹੋ?
ਬਾਅਦ ਭਾਈ ਇੱਕ ਪਹਿਲਾਂ ਲਈ ਸੀ, ਇੱਕ ਅੱਜ ਲਈ।
ਅੱਛਾ, ਅੱਜ ਤਾਂ ਫੜੇ ਗਏ ਨਾ ਤੁਸੀਂ ਅੱਜ ਤਾਂ। ਆਂਦਾ ਨਹੀਂ, ਸ਼ਰਮ ਨਹੀਂ ਆਉਂਦੀ? ਨਸ਼ਾ ਆਪਾਂ ਕਰਦੇ ਆ। ਘਰ 'ਚ ਹੋਰ ਕੌਣ ਕੌਣ?
ਘਰ 'ਚ ਫਾਦਰ ਹੈ ਜੀ, ਮਦਰ ਹੈ, ਦੋ ਬ੍ਰਦਰ ਹੈ।
ਤੇ ਚੰਗਾ ਲੱਗਦਾ ਇਦਾਂ ਆਪਾਂ ਨਸ਼ਾ ਕਰਨ ਵਾਸਤੇ? ਆਪਾਂ ਸਰਕਾਰ ਤਾਂ ਨਸ਼ਾ ਉਲਟਾ ਬੰਦ ਕਰਾ ਰਹੀ ਹੈ, ਆਪਾਂ ਫੇਰ ਨਸ਼ਾ ਕਰਦੇ ਆ। ਕਿੰਨਾ ਪੜਿਆ ਲਿਖਿਆ?
ਸਰ, ਮੈਂ ਅੱਠ ਪੜ੍ਹਿਆ ਜੀ।
ਆ- ਆ, ਉਮਰ ਕਿੰਨੀ ਤੇਰੀ?
ਸੈਵਨ ਆਪਣੀ ਸੈਂਤੀ ਜੀ।
ਸੈਂਤੀ ਸਾਲ ਉਮਰ ਹੈ, ਅੱਠ ਪੜਿਆ।
ਹੈ ਭਾਈ, ਤੁਸੀਂ ਇਹਨੂੰ ਫੜ ਕੇ ਲੈ ਕੇ ਆ ਰਹੇ ਹੋ?
ਇਹ ਅੱਜ ਦਾ ਗੱਲ ਨਹੀਂ ਹੈਗੀ ਜੀ।
ਜੀ।
ਅਹ ਲਗਾਤਾਰ ਹੀ ਰੌਲਾ ਪਿਆ ਹੋਇਆ ਹੈ।
ਅੱਗੇ ਆ? ਇੱਥੇ ਕਰ ਦਿੱਤੀ।
ਅਸੀਂ ਕਾਫੀ ਦਿਨ ਤੋਂ ਇਹਦੇ ਲਈ ਸਟਿੰਗ ਆਪਰੇਸ਼ਨ ਲਾਏ ਹੀ ਹੋਏ ਸੀ, ਮੁਲਾਜ਼ਮਾਂ ਨੂੰ ਤਕਰੀਬਨ ਦੱਸਿਆ ਹੋਇਆ ਸੀ।
ਜੀ।
ਹਰ ਵਾਰਡ ਦੇ ਵਿੱਚ ਲੇਡੀਜ਼ ਇਹ ਟੂਟੀਆਂ ਤੋੜ ਕੇ ਲੈ ਜਾਂਦੇ ਸੀ। ਉਸ ਤੋਂ ਬਾਅਦ ਵਿੱਚ ਕਾਫੀ ਪ੍ਰੋਬਲਮ ਆਉਂਦੀ ਸੀ ਪੇਸ਼ੈਂਟਾਂ ਨੂੰ ਵੀ ਵੀ ਰੋਜ਼ ਨਵੀਆਂ ਲਵਾਉਣੀਆਂ, ਦੂਏ ਦਿਨ ਫੇਰ ਚੋਰੀ।
ਜੀ।
ਅੱਜ ਅਸੀਂ ਅ, ਅਨਿਲ ਕੁਮਾਰ ਡਿਊਟੀ ਤੇ ਸੀਗਾ ਓਪੀਡੀ ਬਲਾਕ 'ਚ।
ਠੀਕ ਹੈ।
ਤੇ ਅ, ਇਹਨੂੰ ਜਦੋਂ ਦੇਖਿਆ ਇਹ ਅੰਦਰ ਟੂਟੀ ਤੋੜਤੀ, ਪਾਣੀ ਦਾ ਪ੍ਰੈਸ਼ਰ ਵੱਜਿਆ। ਮੌਕੇ ਤੇ ਇਹਦੇ ਕੋਲੇ ਕੱਪੜਾ ਵੀ ਸ਼ਾਇਦ ਆ ਦੇਖ ਲਓ ਹੱਥ ਹੀ ਇਹਦੇ।
ਜੀ।
ਤੇ ਮੌਕੇ ਤੇ ਇਹਨੂੰ ਫੜਿਆ ਗਿਆ, ਪਰ ਫੜ ਕੇ ਐਸਐਮ ਸਾਹਿਬ ਦੀ
ਇਹਨੇ ਚੱਕ ਕੇ ਡਸਟਬਿਨ 'ਚ ਸੁੱਟਤੀ ਇੱਕਦਮ।
ਇੱਕਦਮ ਸੱਟਤੀ। ਐਸਐਮ ਸਾਹਿਬ ਦੀ ਉਹ 'ਚ ਹੈਗਾ, ਨੌਲੇਜ ਹੈ ਤੋਂ ਤੇ ਇਹਨੂੰ ਚੌਂਕੀ ਅ,
knowledge
ਤੁਹਾਡਾ ਕੀ ਨਾਮ ਹੈ ਸਰ?
ਮੇਰਾ Surjit Singh, senior supervisor.
Senior supervisor.
Jasvir Singh.
Sir, ਇਹਦੇ ਨਾਲ ਹੋਰ ਵੀ ਕੋਈ ਸ਼ਖਸ ਹੈਗਾ ਕਿ ਇਹ
ਇਹ ਤਾਂ ਜੀ ਹੁਣ ਅ, ਪੁਲਿਸ ਵੈਰੀਫਾਈ ਕਰੂਗੀ ਜੀ ਨਾਲ ਇਹਦਾ ਕੀ ਹੈ, ਇਹਦਾ ਕੌਣ ਹੈ। ਫਿਲਹਾਲ ਤਾਂ ਇਕੱਲੇ ਨੂੰ ਫੜਿਆ, ਬਾਕੀ ਜੋ ਹੈ ਇਹਦੇ ਤੇ ਹੁਣ ਕਾਰਵਾਈ ਦੇਖੂਗੀ।
ਠੀਕ ਹੈ ਜੀ।
ਠੀਕ ਠੀਕ ਹੈ ਭਾਈ।